Young Vaid of the Year ਇਸ ਅਵਾਰਡ ਦੇ ਨਾਲ ਇਸ ਬਿਜ਼ਨਸ ਅਵਾਰਡ ਦੇ ਵਿੱਚ ਉਹਨਾਂ ਨੂੰ ਅ, ਨਵਾਜ਼ਿਆ ਗਿਆ, ਬੁਲਾਇਆ ਗਿਆ। ਡਾਕਟਰ ਜਗਰੂਪ ਸਿੰਘ ਭੰਗੂ।
ਸਰੀਰ ਦੇ ਜਿਹੜੇ ਰੋਮ ਹੈ, ਰੋਮ ਜਦੋਂ ਬੰਦ ਹੁੰਦੇ ਨੇ, ਬੰਦ ਹੋਣ ਦੇ ਕਾਰਨ ਸਰੀਰ ਨੂੰ ਇੰਨੀਆਂ ਕੁ ਬਿਮਾਰੀਆਂ ਜਿਹੜੀਆਂ ਗ੍ਰਸਤ ਕਰ ਲੈਂਦੀਆਂ ਨੇ, ਘੇਰ ਲੈਂਦੀਆਂ ਨੇ।
ਹੂੰ ਹੂੰ
ਕਿਉਂਕਿ ਕੱਲੀ ਖਜੂਰ ਨਾ ਖਾਓ, ਕਿਉਂਕਿ ਕੱਲੀ ਖਜੂਰ ਖਾਣ ਦੇ ਨਾਲ ਕਈਆਂ ਨੂੰ ਹਜ਼ਮ ਹੋਣ ਦੇ ਵਿੱਚ ਦਿੱਕਤ ਆਉਂਦੀ ਹੈ। ਵੈਸੇ ਤਾਂ ਫਾਈਬਰ ਭਰਪੂਰ ਹੁੰਦੀ ਹੈ।
ਇਸ ਇਵੈਂਟ 'ਚ ਬੜੀ ਚਰਚਾ ਦਾ ਵਿਸ਼ਾ ਰਿਹਾ ਯੰਗ ਵੈਦ, ਜਿਸ ਨੂੰ ਤੁਸੀਂ ਅ, ਹਮੇਸ਼ਾ ਹੀ ਟੋਟਕੇ, ਨੁਸਖੇ, ਫਾਰਮੂਲੇ, ਤੁਹਾਡੀ ਸਿਹਤ ਦਾ ਜਿਹੜਾ ਖਿਆਲ ਰੱਖਦੇ ਨੇ।
ਇਨਸਾਨ ਆਪਣੇ ਕਦਮਾਂ ਨਾਲ ਕਦੇ ਵੀ ਨਹੀਂ ਚੱਲ ਸਕਦਾ। ਜੋ ਵੀ ਤੋਰਦਾ ਤਾਂ ਉਹ ਪਰਮਾਤਮਾ ਹੀ ਤੋਰਦਾ। ਆਪਣੇ ਅੰਦਰ ਸਾਹ ਕਹਿ ਲਓ, ਕਦਮ ਕਹਿ ਲਓ, ਖੁਦਾ ਦੇ ਹੁਕਮ ਦੇ ਨਾਲ ਹੀ ਹੁੰਦਾ ਸਾਰਾ ਕੁਝ।
ਦੁਬਈ ਦੇ ਵਿੱਚ ਬੜਾ ਖਾਸ ਇਵੈਂਟ ਹੋਇਆ ਅੱਜ, ਅ, ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ ਦੋ ਹਜ਼ਾਰ ਚੌਵੀ।
ਵੀ ਸਾਡੇ ਬਹੁਤ ਜਿਹੜੇ ਮਰੀਜ਼ ਹੈਗੇ ਨੇ, ਉਹ ਇੱਥੇ ਵੀ ਸਾਡੀਆਂ ਬਹੁਤ ਦਵਾਈਆਂ ਲੈ ਕੇ ਵੀ ਜਾਂਦੇ ਨੇ ਤੇ ਮੰਗਵਾ ਕੇ ਵੀ ਬਹੁਤ ਖਾਂਦੇ ਨੇ, ਜਿਨ੍ਹਾਂ ਨੂੰ ਬਹੁਤ ਬਿਹਤਰੀਨ ਜਿਹੜੇ ਨਤੀਜੇ ਮਿਲੇ ਉਸ।
ਹੂੰ ਹੂੰ ਅੱਛਾ, ਰੇਗਿਸਤਾਨੀ ਇਲਾਕੇ ਦੇ ਵਿੱਚ ਰਹਿੰਦੇ ਨੇ, ਰੇਤੀਲੇ ਇਲਾਕੇ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਕੀ ਟੋਟਕਾ ਨੁਸਖਾ ਤੁਸੀਂ ਅੱਜ ਦਵੋਗੇ, ਖਾਸ ਕਰਕੇ ਜਿਨ੍ਹਾਂ 'ਚ ਵਿਟਾਮਿਨ ਡੀ ਦੀ ਘਾਟ ਹੈਗੀ ਹੈ?
ਵੈਸੇ ਦੁਬਈ ਦੀ ਰੇਗਿਸਤਾਨ ਦੀ ਖਜੂਰ ਹੈ, ਉਹ ਧੁੱਪ ਦੇ ਵਿੱਚ ਪਲੀ ਹੋਈ ਹੈ, ਧੁੱਪ ਦੇ ਵਿੱਚ ਪੈਦਾ ਹੁੰਦੀ ਹੈ, ਗਰਮੀ ਦੇ ਵਿੱਚ ਪੈਦਾ ਹੁੰਦੀ ਹੈ।
ਹਾਂਜੀ। ਹੂੰ
ਉਸ ਤੋਂ ਵੱਡਾ ਤਾਂ ਤੁਸੀਂ ਕਹਿ ਲਓ ਵੀ ਜਿਹੜਾ ਵਿਟਾਮਿਨ ਡੀ ਹੈ ਜਾਂ ਕੈਲਸ਼ੀਅਮ ਆ, ਨਹੀਂ ਹੋ ਸਕਦਾ। ਤੁਸੀਂ ਇਹ ਕਹਿ ਲਓ ਵੀ ਸਭ ਤੋਂ ਜਿਹੜਾ ਵੱਡਾ ਜੜੀਆਂ ਬੂਟੀਆਂ ਦੇ ਵਿੱਚ ਹੈ ਅਸ਼ਵਗੰਧਾ ਦੇ ਵਿੱਚ ਕੈਲਸ਼ੀਅਮ, ਜਿਹੜਾ ਕੈਲਸ਼ੀਅਮ ਵੀ ਬਹੁਤ ਹੈ ਤੇ ਵਿਟਾਮਿਨ ਡੀ ਵੀ ਬਹੁਤ ਹੈ। ਜਿਵੇਂ ਤੁਸੀਂ ਅੱਜ ਕੱਲ੍ਹ ਗੋਲੀਆਂ ਜਾਂ ਵਿਟਾਮਿਨ ਡੀ ਦੇ ਜਿਹੜੇ ਹੈਗੇ ਆ ਪਾਊਚ ਜਾਂ ਕਿਸੇ ਵੀ ਤਰ੍ਹਾਂ ਦੀਆਂ ਸ਼ੀਸ਼ੀਆਂ ਪੀਂਦੇ ਆ, ਉਹ ਇੱਕ ਆਰਟੀਫਿਸ਼ੀਅਲ ਮੈਥਡ ਨਾਲ ਤਿਆਰ ਕੀਤੀਆਂ ਗਈਆਂ ਚੀਜ਼ਾਂ।
ਹੂੰ
ਜਿਹੜੀ ਨੈਚੁਰਲ ਹੈ, ਕੁਦਰਤੀ ਤੌਰ ਦੇ ਵਿੱਚ ਸਾਨੂੰ ਜਿਹੜੀ ਚੀਜ਼ ਮਿਲਣੀ ਹੈ, ਉਹ ਸਾਨੂੰ ਡੱਬਾ ਬੰਦ ਚੀਜ਼ਾਂ ਦੇ ਵਿੱਚ ਨਹੀਂ ਹਾਸਲ ਹੋ ਸਕਦੀ। ਸਗੋਂ ਸਾਡਾ ਜਿਹੜਾ ਸਰੀਰ ਹੈ ਉਹਦੇ ਵੱਸ ਪੈ ਜਾਂਦਾ ਹੈ।
ਜਿਹੜੇ ਧੁੱਪ ਨਹੀਂ ਲੈਂਦੇ, ਇੱਥੇ ਜ਼ਿਆਦਾਤਰ ਲੋਕ ਏਸੀਆਂ 'ਚ ਨੇ ਜਾਂ ਗੱਡੀ 'ਚ ਵੀ ਏਸੀ ਹੈ, ਮਾਲਾਂ 'ਚ ਵੀ ਏਸੀ ਹੈ, ਸੜਕਾਂ ਤੇ ਵੀ ਏਸੀ ਹੈ ਔਰ ਘਰਾਂ ਦੇ ਵਿੱਚ ਵੀ ਏਸੀ ਹੈ।
ਬਿਲਕੁਲ,
ਜਿਹੜੇ ਲੋਕ ਵਿਟਾਮਿਨ ਡੀ ਦੀ ਘਾਟ ਜਿਨ੍ਹਾਂ 'ਚ ਹੋ ਜਾਂਦੀ ਹੈ, ਕੀ ਸਿੰਪਟਮ ਨਿਕਲਦੇ ਨੇ, ਕੀ ਹੁੰਦਾ ਬਾਡੀ 'ਚ? ਨੁਸਖਾ ਕੀ ਦੇ ਕੇ ਜਾਓਗੇ ਦੁਬਈ ਵਾਲਿਆਂ ਨੂੰ ਅੱਜ ਤੁਸੀਂ, ਜਿਨ੍ਹਾਂ 'ਚ ਵਿਟਾਮਿਨ ਡੀ ਦੀ ਘਾਟ ਹੈਗੀ ਹੈ, ਵਿਟਾਮਿਨ ਡੀ ਡੈਫੀਸ਼ੀਐਂਸੀ ਬਣੀ ਹੋਈ ਹੈ, ਨੁਸਖਾ ਕੀ ਦੇਵੋਗੇ ਉਹਨਾਂ ਵਾਸਤੇ?
ਉਹ ਕਹਿ ਲਓ ਵੀ ਪੱਥਰਾਂ ਨੂੰ ਵੀ ਜਿਹੜਾ ਚੀਰਦਾ, ਪੱਥਰਾਂ ਨੂੰ ਵੀ ਖਾਰ ਦਿੰਦਾ, ਤਾਂ ਉਹਦੇ ਨਾਲ ਜਿਹੜਾ ਇਹਦਾ ਸੇਵਨ ਸਵੇਰੇ ਕਰਨਾ ਚਾਹੀਦਾ। ਜਿਹੜੀ ਖਜੂਰ ਇੱਕ ਐਡੀ ਕਮਾਲ ਦੀ ਚੀਜ਼ ਹੈ, ਤੁਸੀਂ ਇਹ ਕਹਿ ਲਓ ਵੀ ਇਹ ਲਗਭਗ ਮੇਰੇ ਆਪਣੇ ਦੇਖਿਓ ਨਤੀਜੇ ਆ, ਤੁਸੀਂ ਦੇਖੋ ਦੂਜੇ ਦਿਨ ਤੋਂ ਹੀ ਜਿਹੜੀ ਇਹਦੀ ਐਨਰਜੀ ਮਿਲਣੀ ਸ਼ੁਰੂ ਹੋ ਜਾਂਦੀ ਹੈ ਇੰਨੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. Haqeeqat TV Punjabi ਦਾ ਕਾਫਲਾ ਇਸ ਵੇਲੇ ਦੁਬਈ ਦੇ ਵਿੱਚ ਹੈ। ਦੁਬਈ ਦੇ ਵਿੱਚ ਬੜਾ ਖਾਸ ਇਵੈਂਟ ਹੋਇਆ ਅੱਜ, ਅ, ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ ਦੋ ਹਜ਼ਾਰ ਚੌਵੀ ਮੈਟਰੋਪੋਲੀਟਨ ਹੋਟਲ ਦੇ ਵਿੱਚ, ਦੁਬਈ ਦੇ ਵਿੱਚ ਸ਼ੇਖ ਜ਼ੈਦ ਰੋਡ ਦੇ ਉੱਤੇ ਹੈ। ਔਰ ਇਸ ਇਵੈਂਟ 'ਚ ਬੜੀ ਚਰਚਾ ਦਾ ਵਿਸ਼ਾ ਰਿਹਾ ਯੰਗ ਵੈਦ, ਜਿਸ ਨੂੰ ਤੁਸੀਂ ਅ, ਹਮੇਸ਼ਾ ਹੀ ਟੋਟਕੇ, ਨੁਸਖੇ, ਫਾਰਮੂਲੇ, ਤੁਹਾਡੀ ਸਿਹਤ ਦਾ ਜਿਹੜਾ ਖਿਆਲ ਰੱਖਦੇ ਨੇ, ਉਹਨਾਂ ਨੂੰ ਖਾਸ ਕਰਕੇ ਜਿਹੜਾ ਇਹ ਅਵਾਰਡ ਹੈਗਾ young vaid of the year, ਇਸ ਅਵਾਰਡ ਦੇ ਨਾਲ ਇਸ ਬਿਜ਼ਨਸ ਅਵਾਰਡ ਦੇ ਵਿੱਚ ਉਹਨਾਂ ਨੂੰ ਅ, ਨਵਾਜ਼ਿਆ ਗਿਆ, ਬੁਲਾਇਆ ਗਿਆ। ਡਾਕਟਰ ਜਗਰੂਪ ਸਿੰਘ ਭੰਗੂ ਅ, ਪੰਜਾਬ ਦੇ ਸਭ ਤੋਂ ਯੰਗੈਸਟ ਵੈਦ ਸਾਡੇ ਨਾਲ ਨੇ।
ਜੀ ਸਰ,
ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ ਜੀ।
ਜੀ ਜੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਧੰਨਵਾਦ, ਸ਼ੁਕਰੀਆ ਜੀ।
ਡਾਕਟਰ ਸਾਹਿਬ, ਇੱਥੇ ਬੁਲਾਇਆ ਸੀ ਤੁਹਾਨੂੰ, ਕੀ ਕੀ ਕਾਰਨ ਸੀ ਬੁਲਾਉਣ ਦਾ?
ਦੇਖੋ, ਬੁਲਾਉਣ ਦਾ ਕਾਰਨ ਇਹ ਹੈ, ਖੁਦਾ ਦਾ ਹੁਕਮ ਹੈ, ਪਰਮਾਤਮਾ ਦਾ ਹੁਕਮ ਹੈ। ਇਨਸਾਨ ਆਪਣੇ ਕਦਮਾਂ ਨਾਲ ਕਦੇ ਵੀ ਨਹੀਂ ਚੱਲ ਸਕਦਾ। ਜੋ ਵੀ ਤੋਰਦਾ ਤਾਂ ਉਹ ਪਰਮਾਤਮਾ ਹੀ ਤੋਰਦਾ। ਆਪਣੇ ਅੰਦਰ ਸਾਹ ਕਹਿ ਲਓ, ਕਦਮ ਕਹਿ ਲਓ, ਖੁਦਾ ਦੇ ਹੁਕਮ ਦੇ ਨਾਲ ਹੀ ਹੁੰਦਾ ਹੈ ਸਾਰਾ ਕੁਝ। ਅਗਰ ਇਹ ਚੀਜ਼ਾਂ ਹਾਸਲ ਵੀ ਹੋਈਆਂ ਤਾਂ ਇਸ ਉਸ ਦੇ ਪਰਮਾਤਮਾ ਦਾ ਸ਼ੁਕਰਾਨਾ ਇਹਦੇ ਵਿੱਚ ਬਹੁਤ ਵੱਡਾ, ਤਾਂ ਉਹਦੇ ਹੁਕਮ ਦੇ ਨਾਲ ਹੀ ਸਾਰਾ ਕੁਝ ਹੋਇਆ ਜੀ।
ਅੱਛਾ, ਅ, ਤੁਹਾਨੂੰ ਜਿਹੜਾ ਅਵਾਰਡ ਹੈਗਾ young vaid of the year award ਹੈਗਾ, ਪੰਜਾਬ ਤੋਂ ਬੁਲਾ ਕੇ ਦੁਬਈ ਦੇ ਵਿੱਚ ਜਿਹੜਾ ਦਿੱਤਾ ਗਿਆ ਹੈ, ਅ, ਇਹਦੇ ਪਿੱਛੇ ਅ, ਕੀ ਇਹ ਮੰਨਦੇ ਹੈਗੇ ਨੇ, ਕੀ ਕਾਰਨ ਤੁਸੀਂ ਮੰਨਦੇ ਹੋ ਕਿ ਕੀ ਕਾਰਨ ਕੀ ਬਣਿਆ?
ਦੇਖੋ, ਕਾਰਨ ਕੀ ਬਣਿਆ ਜੀ, ਆਪਣੇ ਜਿਹੜੀਆਂ ਹੈਗੀਆਂ ਸਾਡੇ ਮਰੀਜ਼ ਹੈਗੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਜਾਂ ਦੁਬਈ ਦੇ ਵਿੱਚ ਵੀ ਸਾਡੇ ਬਹੁਤ ਜਿਹੜੇ ਮਰੀਜ਼ ਹੈਗੇ ਨੇ, ਉਹ ਇੱਥੇ ਵੀ ਸਾਡੀਆਂ ਬਹੁਤ ਦਵਾਈਆਂ ਲੈ ਕੇ ਵੀ ਜਾਂਦੇ ਨੇ ਤੇ ਮੰਗਵਾ ਕੇ ਵੀ ਬਹੁਤ ਖਾਂਦੇ ਨੇ, ਜਿਨ੍ਹਾਂ ਨੂੰ ਬਹੁਤ ਬਿਹਤਰੀਨ ਜਿਹੜੇ ਨਤੀਜੇ ਮਿਲੇ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ।
ਹੂੰ ਹੂੰ ਅੱਛਾ। ਹੂੰ ਹੂੰ
ਤਾਂ ਉਹਨਾਂ ਨੇ ਸਾਨੂੰ ਇਹ ਸੱਦਾ ਪੱਤਰ ਦਿੱਤਾ।
ਅੱਛਾ,
ਤਾਂ ਇਹ ਜਿਹੜਾ ਹੈਗਾ ਸਾਡੇ ਇਸ ਨਿਮਾਣੇ ਜਿਹੀ ਚੀਜ਼ ਨੂੰ ਇੱਕ ਕਹਿ ਲਓ ਵੀ ਮੈਂ ਇੱਕ ਸਿਹਤ ਨਿੱਕਾ ਜਿਹਾ ਸਿਹਤ ਕਰਮਚਾਰੀ ਹੋਣ ਦੇ ਨਾਤੇ ਉਹਨਾਂ ਨੇ ਮੈਨੂੰ ਇਹ ਸੱਦਾ ਦਿੱਤਾ ਤੇ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਜੀ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਦੁਬਈ ਦੇ ਵਿੱਚ ਰਹਿ ਕੇ ਤੁਸੀਂ ਕਿਹੜਾ ਟੋਟਕਾ ਨੁਸਖਾ, ਅੱਜ ਅਸੀਂ ਖਹਿੜਾ ਤਾਂ ਤੁਹਾਡਾ ਛੱਡਣਾ ਹੀ ਨਹੀਂ ਹੈ, ਉੱਥੇ ਵੀ ਤੁਸੀਂ ਬਹੁਤ ਨੁਸਖੇ ਟੋਟਕੇ ਦਿੰਦੇ ਹੋ, ਇੱਥੇ ਤਾਂ ਤੁਸੀਂ ਖਾਣ ਪਾਨ ਆ ਕੇ ਦੇਖਿਆ, ਰਹਿਣ ਸਹਿਣ ਦੇਖਿਆ, ਧੁੱਪ ਵੀ ਨਹੀਂ ਲੈਂਦੇ ਲੋਕ ਇੱਥੇ ਕਿਉਂਕਿ ਧੁੱਪ ਬੜੀ ਸਖਤ ਹੈਗੀ ਹੈ। ਇਸ ਕਰਕੇ ਜਿਹੜੀ ਅਸੀਂ ਕਹਿ ਲਈਏ ਵਿਟਾਮਿਨ ਡੀ ਦੀ ਜਿਹੜੀ ਡੈਫੀਸ਼ੀਐਂਸੀ ਹੈਗੀ ਹੈ ਉਹ ਬੜੀ ਅ, ਅਸੀਂ ਕਹਿ ਲਈਏ ਕਿ ਘੱਟ ਹੈਗੀ ਹੈ, ਖਾਸ ਕਰਕੇ ਜਿਹੜੇ ਅ, ਰੇਗਿਸਤਾਨੀ ਇਲਾਕੇ ਦੇ ਵਿੱਚ ਰਹਿੰਦੇ ਨੇ, ਰੇਤੀਲੇ ਇਲਾਕੇ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਕੀ ਟੋਟਕਾ ਨੁਸਖਾ ਤੁਸੀਂ ਅੱਜ ਦਵੋਗੇ ਖਾਸ ਕਰਕੇ ਜਿਨ੍ਹਾਂ 'ਚ ਵਿਟਾਮਿਨ ਡੀ ਦੀ ਘਾਟ ਹੈਗੀ ਹੈ?
ਜੀ ਬਿਲਕੁਲ ਜੀ। ਦੇਖੋ, ਵੈਸੇ ਵੈਸੇ ਤਾਂ ਦੇਖੋ ਜਿਹੜੀ ਤੁਸੀਂ ਇਹ ਕਹਿ ਲਓ ਦੁਬਈ ਦੀ ਰੇਗਿਸਤਾਨ ਦੀ ਖਜੂਰ ਹੈ, ਉਹ ਧੁੱਪ ਦੇ ਵਿੱਚ ਪਲੀ ਹੋਈ ਹੈ, ਧੁੱਪ ਦੇ ਵਿੱਚ ਪੈਦਾ ਹੁੰਦੀ ਹੈ, ਗਰਮੀ ਦੇ ਵਿੱਚ ਪੈਦਾ ਹੁੰਦੀ ਹੈ।
ਹਾਂਜੀ। ਹੂੰ
ਉਸ ਤੋਂ ਵੱਡਾ ਤਾਂ ਤੁਸੀਂ ਕਹਿ ਲਓ ਵੀ ਜਿਹੜਾ ਵਿਟਾਮਿਨ ਡੀ ਹੈ ਜਾਂ ਕੈਲਸ਼ੀਅਮ ਹੈ ਨਹੀਂ ਹੋ ਸਕਦਾ, ਹੈ ਨਾ, ਜੇ ਆਪਾਂ ਆਮ ਤੌਰ ਤੇ ਕਹੀਏ।
ਹੂੰ ਹੂੰ
ਦੂਜਾ ਨੰਬਰ ਇਹ ਕਹਿ ਲਓ ਵੀ ਉਹ ਜਿਹੜੇ ਲੋਕ ਰਹਿੰਦੇ ਹੀ ਰੇਗਿਸਤਾਨ ਦੇ ਵਿੱਚ ਹੈ, ਤਾਂ ਧੁੱਪ ਧੁੱਪ ਤੋਂ ਵੱਡਾ ਜਿਹੜਾ ਹੈਗਾ ਵਿਟਾਮਿਨ ਡੀ, ਉਸ ਤੋਂ ਵੱਡਾ ਵਿਟਾਮਿਨ ਡੀ ਕੁਦਰਤ ਨੇ ਜਿਹੜਾ ਸੋਮਾ ਸਾਨੂੰ ਦਿੱਤਾ ਸੂਰਜ, ਉਸ ਤੋਂ ਵੱਡਾ ਕੋਈ ਨਹੀਂ ਹੈ। ਤੀਜਾ ਨੰਬਰ ਜਿਹੜਾ ayurveda ਦੇ ਵਿੱਚ ਆ ਜਾਂਦਾ ਹੈ ਉਹ ਅਸ਼ਵਗੰਧਾ, ਉਹਨੂੰ ਅਸਗੰਧ ਕਹਿ ਲਓ ਤੁਸੀਂ, ਇਹ ਕਹਿ ਲਓ ਵੀ ਸਭ ਤੋਂ ਜਿਹੜਾ ਵੱਡਾ ਜੜੀਆਂ ਬੂਟੀਆਂ ਦੇ ਵਿੱਚ ਹੈ ਅਸ਼ਵਗੰਧਾ ਦੇ ਵਿੱਚ ਕੈਲਸ਼ੀਅਮ, ਜਿਹੜਾ ਕੈਲਸ਼ੀਅਮ ਵੀ ਬਹੁਤ ਹੈ ਤੇ ਵਿਟਾਮਿਨ ਡੀ ਵੀ ਬਹੁਤ ਹੈ। ਤੁਸੀਂ ਆਪਣੇ ਬੱਚਿਆਂ ਨੂੰ ਹਰ ਰੋਜ਼ ਉਹਨੂੰ ਸਵੇਰੇ ਸ਼ਾਮ ਦੁੱਧ ਨਾਲ ਦਿਓ। ਤੇ ਜਿਵੇਂ ਤੁਸੀਂ ਅੱਜ ਕੱਲ੍ਹ ਗੋਲੀਆਂ ਜਾਂ ਵਿਟਾਮਿਨ ਡੀ ਦੀ ਜਿਹੜੇ ਹੈਗੇ ਆ ਪਾਊਚ ਜਾਂ ਕਿਸੇ ਤਰ੍ਹਾਂ ਦੀਆਂ ਸ਼ੀਸ਼ੀਆਂ ਪੀਂਦੇ ਆ, ਉਹ ਇੱਕ ਆਰਟੀਫਿਸ਼ੀਅਲ ਮੈਥਡ ਨਾਲ ਤਿਆਰ ਕੀਤੀਆਂ ਗਈਆਂ ਚੀਜ਼ਾਂ।
ਹੂੰ
ਜਿਹੜੀ ਨੈਚੁਰਲ ਹੈ, ਕੁਦਰਤੀ ਤੌਰ ਦੇ ਵਿੱਚ ਸਾਨੂੰ ਜਿਹੜੀ ਚੀਜ਼ ਮਿਲਣੀ ਹੈ ਉਹ ਸਾਨੂੰ ਡੱਬਾ ਬੰਦ ਚੀਜ਼ਾਂ ਦੇ ਵਿੱਚ ਨਹੀਂ ਹਾਸਲ ਹੋ ਸਕਦੀ। ਸਗੋਂ ਸਾਡਾ ਜਿਹੜਾ ਸਰੀਰ ਹੈ ਉਹਦੇ ਵੱਸ ਪੈ ਜਾਂਦਾ, ਉਹਦੇ ਲਾਲਚ 'ਚ ਪੈ ਜਾਂਦਾ ਵੀ ਹਾਂ ਅਸੀਂ ਇਹ ਚੀਜ਼ ਖਾਵਾਂਗੇ ਤਾਂ ਤੁਰਦੇ ਰਵਾਂਗੇ। ਤਾਂ ਆਪਣੇ ਉਹ ਸਰੀਰ ਨੂੰ ਸਾਂਭਣ ਵਾਸਤੇ, ਉਹਨੂੰ ਕਾਬਲ ਰੱਖਣ ਵਾਸਤੇ ਤਾਂ ਸਾਨੂੰ ਕੁਦਰਤੀ ਜਿਹੜੀਆਂ ਚੀਜ਼ਾਂ ਉਹਨਾਂ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ ਇੱਥੇ, ਜਿਨ੍ਹਾਂ 'ਚ ਵਿਟਾਮਿਨ ਡੀ ਦੀ ਘਾਟ ਹੁੰਦੀ ਹੈ, ਜਿਹੜੇ ਧੁੱਪ ਨਹੀਂ ਲੈਂਦੇ, ਇੱਥੇ ਜ਼ਿਆਦਾਤਰ ਲੋਕ ਏਸੀਆਂ 'ਚ ਨੇ ਜਾਂ ਗੱਡੀ 'ਚ ਵੀ ਏਸੀ ਹੈ, ਮਾਲਾਂ 'ਚ ਵੀ ਏਸੀ ਹੈ, ਸੜਕਾਂ ਤੇ ਵੀ ਏਸੀ ਹੈ ਔਰ ਘਰਾਂ ਦੇ ਵਿੱਚ ਵੀ ਏਸੀ ਹੈ।
ਜੀ। ਬਿਲਕੁਲ।
ਜਿਹੜੇ ਲੋਕ ਵਿਟਾਮਿਨ ਡੀ ਦੀ ਘਾਟ ਜਿਨ੍ਹਾਂ 'ਚ ਹੋ ਜਾਂਦੀ ਹੈ, ਕੀ ਸਿੰਪਟਮ ਨਿਕਲਦੇ ਨੇ, ਕੀ ਹੁੰਦਾ ਬਾਡੀ 'ਚ, ਕੀ ਹੁੰਦਾ ਜੇਕਰ ਵਿਟਾਮਿਨ ਡੀ ਦੀ ਘਾਟ ਹੋ ਜਾਏ?
ਦੇਖੋ, ਵਿਟਾਮਿਨ ਡੀ ਦੀ ਘਾਟ ਹੋ ਗਈ ਤਾਂ ਸਭ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਕਹਿ ਲਓ ਵੀ ਬੰਦੇ ਦੀਆਂ ਜਿਹੜੀਆਂ ਹੱਡੀਆਂ, ਜੋੜਾਂ ਦੇ ਜਿਹੜੇ ਦਰਦ ਪੈਦਾ ਜ਼ਿਆਦਾ ਹੋ ਜਾਣਗੇ, ਸਰੀਰ ਦੇ ਵਿੱਚ ਵਾਯੂ, ਹਵਾ ਕਹਿ ਲਓ ਵੀ ਜਿਹੜੀ ਜ਼ਿਆਦਾ ਵਧਣੀ ਸ਼ੁਰੂ ਹੋ ਜਾਊਗੀ, ਕਿਉਂਕਿ ਸਰੀਰ ਦੇ ਜਿਹੜੇ ਰੋਮ ਹੈ, ਰੋਮ ਜਦੋਂ ਬੰਦ ਹੁੰਦੇ ਨੇ, ਬੰਦ ਹੋਣ ਦੇ ਕਾਰਨ ਸਰੀਰ ਨੂੰ ਇੰਨੀਆਂ ਕੁ ਬਿਮਾਰੀਆਂ ਜਿਹੜੀਆਂ ਗ੍ਰਸਤ ਕਰ ਲੈਂਦੀਆਂ ਨੇ, ਘੇਰ ਲੈਂਦੀਆਂ ਨੇ।
ਹੂੰ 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 ਹੂੰ
ਤਾਂ ਸਭ ਤੋਂ ਵੱਧ ਤੁਸੀਂ ਇਹ ਕਹਿ ਲਓ ਵੀ ਜੋੜਾਂ ਦੇ ਜਿਹੜੇ ਸਾਨੂੰ ਦਰਦ ਪੈਦਾ ਹੁੰਦੇ ਨੇ ਵਿਟਾਮਿਨ ਡੀ ਦੀ ਘਾਟ ਕਰਕੇ।
ਓਕੇ।
ਸਾਡੀਆਂ ਹੱਡੀਆਂ ਇੱਕ ਤਰ੍ਹਾਂ ਦੀਆਂ ਮਾਡਰਨ ਸਾਇੰਸ ਦੇ ਵਿੱਚ ਉਹਨੂੰ ਆਸਟੀਓ ਆਰਥਰਾਈਟਿਸ ਕਹਿ ਲਓ, ਤੁਸੀਂ ਆਸਟੀਓਪੋਰੋਸਿਸ ਕਹਿ ਲਓ, ਉਹਨੂੰ ਮਾਡਰਨ ਸਾਇੰਸ ਦੇ ਵਿੱਚ ਕਹਿ ਦਿੰਦੇ ਆ, ਆਪਾਂ ayurveda ਦੇ ਵਿੱਚ ਕਹਿ ਦਿੰਦੇ ਆ ਆਮ ਬਾਤ ਕਹਿ ਲਓ ਉਹਨੂੰ ਵਾਤ ਰੋਗ, ਕਾਫੀ ਤਰ੍ਹਾਂ ਦੇ ਵਾਤ ਰੋਗ ਜਿਹੜੇ ਆ ਜਾਂਦੇ ਨੇ, ਉਹ ਸਾਡੇ ਹੱਡੀਆਂ ਸੰਬੰਧਿਤ ਜਾਂ ਸਾਡੇ ਮਸਲ ਦੇ ਸੰਬੰਧਿਤ ਜਿਹੜੇ ਜ਼ਿਆਦਾ ਰੋਗ ਪੈਦਾ ਹੁੰਦੇ ਨੇ।
ਅੱਛਾ, ਤੇ ਫਿਰ ਨੁਸਖਾ ਕੀ ਦੇ ਕੇ ਜਾਓਗੇ ਦੁਬਈ ਵਾਲਿਆਂ ਨੂੰ ਅੱਜ ਤੁਸੀਂ, ਜਿਨ੍ਹਾਂ 'ਚ ਵਿਟਾਮਿਨ ਡੀ ਦੀ ਘਾਟ ਹੈਗੀ ਹੈ, ਵਿਟਾਮਿਨ ਡੀ ਡੈਫੀਸ਼ੀਐਂਸੀ ਬਣੀ ਹੋਈ ਹੈ, ਨੁਸਖਾ ਕੀ ਦੇਵੋਗੇ ਉਹਨਾਂ ਵਾਸਤੇ?
ਦੇਖੋ, ਇੱਕ ਤਾਂ ਉਹਨਾਂ ਵਾਸਤੇ ਸਭ ਤੋਂ ਵਧੀਆ ਉਹਨਾਂ ਵਾਸਤੇ ਕੁਦਰਤ ਨੇ ਫਲ ਬਖਸ਼ਿਆ ਹੋਇਆ ਹੈਗਾ ਖਜੂਰ ਹੈ।
ਖਜੂਰ।
ਉਸ ਤੋਂ ਬਾਅਦ
ਤੁਸੀਂ ਦੱਸ ਵੀ ਰਹੇ ਸੀ ਕਿ ਸਵੇਰੇ ਸਵੇਰੇ ਪਾਣੀ ਨਾਲ ਖਜੂਰ ਖਾਣ ਨਾਲ ਵਿਟਾਮਿਨ ਡੀ ਦੀ ਘਾਟ ਪੂਰੀ ਹੁੰਦੀ ਹੈ, ਹੁੰਦੀ ਹੈ ਜੀ?
ਬਹੁਤ ਜ਼ਿਆਦਾ ਬਿਲਕੁਲ ਬਿਲਕੁਲ ਪੂਰੀ ਹੁੰਦੀ ਹੈ ਜੀ, ਕਿਉਂਕਿ ਜਿਹੜੀ ਚੀਜ਼ ਬਣੀ ਹੀ ਧੁੱਪ ਦੇ ਵਿੱਚ ਤਪ ਕੇ ਹੈ, ਅਗਰ ਤੁਸੀਂ ਉਹਨੂੰ ਉਹਦੇ ਵਿੱਚ ਤਾਂ ਤੁਸੀਂ ਇਹ ਕਹ ਲਓ ਰੋਮ ਰੋਮ ਦੇ ਵਿੱਚ ਜਿਹੜਾ ਵਿਟਾਮਿਨ ਡੀ ਰਚਿਆ ਪਿਆ, ਉਹਨੂੰ ਤੁਸੀਂ ਤੁਸੀਂ ਦੇਖੋ ਜਿਨ੍ਹਾਂ ਲੋਕਾਂ ਦੇ ਅੰਦਰ ਤਸੀਰ, ਜਿਨ੍ਹਾਂ ਦੀ ਗਰਮ ਹੈ, ਉਹ ਤੁਸੀਂ ਰਾਤ ਨੂੰ ਭਿਉਂ ਦੇਣੀ ਆ ਪਾਣੀ ਦੇ ਵਿੱਚ, ਸਵੇਰੇ ਉਹਨੂੰ ਤੁਸੀਂ ਆਪਣਾ ਸ਼ੇਕ ਬਣਾ ਕੇ ਪੀ ਸਕਦੇ ਹੋ ਦੁੱਧ ਦੇ ਵਿੱਚ, ਜਾਂ ਤੁਹਾਨੂੰ ਤੁਸੀਂ ਉਹਨੂੰ ਪਾਣੀ ਦੇ ਵਿੱਚ ਮੈਸ਼ ਕਰਕੇ ਪੀ ਸਕਦੇ ਹੋ, ਜਾਂ ਵੈਸੇ ਪਾਣੀ।
ਹੂੰ ਅੱਛਾ, ਫਿਰ ਇਸਤੇਮਾਲ ਕਿਵੇਂ ਕਰ ਇਸਤੇਮਾਲ ਕਿਵੇਂ ਕਰਨੀ ਹੈ ਖਜੂਰ? ਅੱਛਾ।
ਕਿਉਂ? ਕਿਉਂਕਿ ਕੱਲੀ ਖਜੂਰ ਨਾ ਖਾਓ, ਕਿਉਂਕਿ ਕੱਲੀ ਖਜੂਰ ਖਾਣ ਦੇ ਨਾਲ ਕਈਆਂ ਨੂੰ ਹਜ਼ਮ ਹੋਣ ਦੇ ਵਿੱਚ ਦਿੱਕਤ ਆਉਂਦੀ ਹੈ। ਵੈਸੇ ਤਾਂ ਫਾਈਬਰ ਭਰਪੂਰ ਹੁੰਦੀ ਹੈ, ਪਰ ਫਿਰ ਵੀ ਜਦੋਂ ਆਪਾਂ ਪਾਣੀ ਨਾਲ ਲੈਂਦੇ ਹਾਂ, ਕੁਦਰਤ ਦਾ ਜਿਹੜਾ ਸਭ ਤੋਂ ਵੱਡਾ ਸੋਮਾ ਹੈ, ਉਹ ਕਹਿ ਲਓ ਵੀ ਪੱਥਰਾਂ ਨੂੰ ਵੀ ਜਿਹੜਾ ਚੀਰਦਾ, ਪੱਥਰਾਂ ਨੂੰ ਵੀ ਖਾਰ ਦਿੰਦਾ, ਤਾਂ ਉਹਦੇ ਨਾਲ ਜਿਹੜਾ ਇਹਦਾ ਸੇਵਨ ਸਵੇਰੇ ਕਰਨਾ ਚਾਹੀਦਾ ਜੀ।
ਹੂੰ ਜੀ ਜੀ ਸਵੇਰੇ ਸਵੇਰੇ ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਲੋਕਾਂ 'ਚ ਵਿਟਾਮਿਨ ਡੀ ਦੀ ਘਾਟ ਹੈਗੀ ਹੈ, ਉਹ ਸਵੇਰੇ ਸਵੇਰੇ ਪਾਣੀ ਦੇ ਨਾਲ ਚਾਹੇ ਸ਼ੇਕ ਬਣਾ ਕੇ ਖਜੂਰ ਦਾ ਇਸਤੇਮਾਲ ਕਰਨਗੇ, ਕਿੰਨੇ ਦਿਨਾਂ 'ਚ ਅਸਰ ਲੱਗਣਾ, ਜੋੜਾਂ ਦੇ ਦਰਦ ਹੈਗੇ ਨੇ ਜਿਹੜੇ ਘਟ ਸਕਦੇ ਨੇ, ਵਿਟਾਮਿਨ ਡੀ ਡੈਫੀਸ਼ੀਐਂਸੀ ਇਹ ਘਟਣੀ ਸ਼ੁਰੂ ਹੋ ਜਾਏਗੀ।
ਜੀ। ਦੇਖੋ ਜੀ, ਜਿਹੜੀ ਖਜੂਰ ਇੱਕ ਐਡੀ ਕਮਾਲ ਦੀ ਚੀਜ਼ ਹੈ, ਤੁਸੀਂ ਇਹ ਕਹਿ ਲਓ ਵੀ ਇਹ ਲਗਭਗ ਮੇਰੇ ਆਪਣੇ ਦੇਖੇ ਹੋਏ ਨਤੀਜੇ ਆ, ਤੁਸੀਂ ਦੇਖੋ ਦੂਜੇ ਦਿਨ ਤੋਂ ਹੀ ਜਿਹੜੀ ਇਹਦੀ ਐਨਰਜੀ ਮਿਲਣੀ ਸ਼ੁਰੂ ਹੋ ਜਾਂਦੀ ਹੈ ਇੰਨੀ, ਕਿਉਂਕਿ ਇੱਕ ਤਾਂ ਇਹਦੇ ਵਿੱਚ ਗਲੂਕੋਸ਼, ਨੈਚੁਰਲ ਗਲੂਕੋਸ਼ ਬਹੁਤ ਜ਼ਿਆਦਾ ਹੈ, ਤਾਂ ਉਹਦੇ ਕਰਕੇ ਜਿਹੜੀ ਬਾਡੀ ਨੂੰ ਐਨਰਜੀ ਉਹ ਪਹਿਲੇ ਦਿਨ ਤੋਂ ਹੀ ਜਿਹੜੀ ਫੀਲ ਹੋਣ ਲੱਗ ਜਾਂਦੀ ਹੈ ਜੀ।
ਜੀ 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 ਚਲੋ ਡਾਕਟਰ ਸਾਹਿਬ, ਇੱਕ ਵਾਰ ਫੇਰ ਤੁਹਾਨੂੰ ਇਸ ਅਵਾਰਡ ਵਾਸਤੇ, ਦੇਖੋ ਤੁਸੀਂ ਬੜਾ ਵਧੀਆ ਲੱਗਦਾ ਹੈ ਜਦੋਂ ਪੰਜਾਬ ਦੀ ਧਰਤੀ ਤੋਂ ਆ ਕੇ ਕੋਈ ਸ਼ਖਸ ਜਿਹੜਾ ਜਿਹਨੂੰ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਉਹ ਇੱਥੇ ਸਨਮਾਨ ਕਰਨ, ਦੁਬਈ ਦੇ ਨੁਮਾਇੰਦੇ ਹੈਗੇ ਸੀ, ਉਹਨਾਂ ਨੇ ਜਿਹੜਾ ਦੁਬਈ ਸਰਕਾਰ ਦੇ ਨੁਮਾਇੰਦੇ ਹੈਗੇ ਸੀ, ਵੱਖ-ਵੱਖ ਡਿਪਾਰਟਮੈਂਟਾਂ ਦੇ ਇੰਚਾਰਜ ਹੈਗੇ ਨੇ, ਸੋ ਉਹਨਾਂ ਨੇ ਜਿਹੜਾ ਇੱਥੇ ਇਹਨਾਂ ਨੂੰ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਨੂੰ ਔਰ ਯੰਗ ਵੈਦ ਦਾ ਜਿਹੜਾ ਖਿਤਾਬ ਹੈਗਾ, young vaid of the year ਦਾ ਖਿਤਾਬ ਹੈਗਾ ਜਿਹੜਾ ਇੱਥੇ ਅੱਜ ਇਹਨਾਂ ਨੂੰ ਨਵਾਜ਼ਿਆ ਗਿਆ। ਸੋ ਉਮੀਦ ਕਰਦੇ ਹਾਂ ਕਿ ਡਾਕਟਰ ਸਾਹਿਬ ਦੀ ਨੌਲੇਜ ਤੋਂ, ਡਾਕਟਰ ਸਾਹਿਬ ਦੇ ਤਜਰਬਿਆਂ ਤੋਂ ਤੇ ਡਾਕਟਰ ਸਾਹਿਬ ਦੇ ਜਿਹੜੇ ਟੋਟਕਿਆਂ ਤੋਂ ਤੁਸੀਂ ਇਸੇ ਤਰੀਕੇ ਨਾਲ ਫਾਇਦੇਯਾਬ ਹੁੰਦੇ ਰਹੋਗੇ। Kasif Farooqui, Haqeeqat T V Punjabi, Dubai.